ਵਾਹਿਗੁਰੂ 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 ਸ਼ਲੋਕ ਮਹੱਲਾ 3 ਸਾਉਣ ਸਰਸੀ ਕਾਮਣੀ ਗੁਰ ਸ਼ਬਦੀ ਵਿਚਾਰ ਨਾਨਕ ਸਦਾ ਸੁਹਾਗਣੀ ਗੁਰ ਕਾਹੇ ਤੇ ਅਪਾਰ ਮਹੱਲਾ 3 ਸਾਉਣ ਦੱਜੈ ਗੁਣ ਬਾਹਰੀ ਜਿਸ ਦੂਜੈ ਭਾਏ ਪਿਆਰ ਨਾਨਕ ਪਿਰ ਕੀ ਸਾਰ ਨਾ ਜਾਣੈ ਸਭ ਸ਼ਿੰਗਾਰ ਖੁਆਰ ਪੌੜੀ ਸੱਚਾ ਅਲਖ ਅਭੇਉ ਹੱਠ ਨਾ ਪਤੀ ਜਈ ਇੱਕ ਗਾਵਹਿ ਰਾਗ ਪਰੀਆਂ ਰਾਗ ਨਾ ਭੀਜਈ ਇੱਕ ਨੱਚ ਨੱਚ ਪੂਰਹਿ ਤਾਲ ਭਗਤ ਨਾ ਕੀ ਜਈ ਇੱਕ ਅੰਨ ਨਾ ਖਾਹੇ ਮੂਰਖ ਤਿਨਾ ਕਿਆ ਕੀ ਜਈ ਤ੍ਰਿਸ਼ਨਾ ਹੋਈ ਬਹੁਤ ਕਿਵੇਂ ਨਾ ਧੀਜਈ ਕਰਮ ਵਧੈ ਕਹਿ ਲੋ ਖਾਪ ਮਰੀ ਜਈ ਲਾਹਾ ਨਾਮ ਸੰਸਾਰ ਅੰਮ੍ਰਿਤ ਪੀਜੈ ਹਰ ਭਗਤੀ ਅਸਨੇਹ ਗੁਰਮੁਖ ਕੀਜੈ ਸ਼ਲੋਕ ਮਹਲਾ ਤੀਜਾ ਗੁਰਮੁਖ ਮਲਾਰ ਰਾਗ ਜੋ ਕਰਹਿ ਤਿਨ ਮਨ ਤਨ ਸੀਤਲ ਹੋਇ ਗੁਰ ਸ਼ਬਦੀ ਏਕ ਪਛਾਣਿਆ ਏਕੋ ਸੱਚਾ ਸੋਇ ਮਨ ਤਨ ਸੱਚਾ ਸਚ ਮਨ ਸਚੇ ਸਚੀ ਸੋਇ ਅੰਦਰ ਸਚੀ ਭਗਤ ਹੈ ਸਹਿਜ ਹੀ ਪਤ ਹੋਈ ਕਲਯੁਗ ਮਹਿ ਘੋਰ ਅੰਧਾਰ ਹੈ ਮਨਮੁਖ ਰਾਹ ਨਾ ਕੋਈ ਸੇ ਵਡਭਾਗੀ ਨਾਨਕਾ ਜਿਨੂ ਗੁਰਮੁਖ ਪ੍ਰਗਟ ਹੋਏ ਮਹਲਾ ਤੀਜਾ ਇਹਂਦ ਵਰਸੈ ਕਰ ਦਇਆ ਲੋਕਾਂ ਮਨ ਉਪਜੈ ਚਾਉ ਜਿਸ ਕਾ ਹੁਕਮ ਇਹਂਦ ਵਰਸਦਾ ਤਿਸ ਕੈ ਸਦ ਬਲੇ ਹਾਰਹਿ ਜਾਉ ਗੁਰਮੁਖ ਸ਼ਬਦ ਸੰਭਾਲੀਐ ਸੱਚੇ ਕੇ ਗੁਣ ਗਾਉ ਨਾਨਕ ਨਾਮ ਰਤੇ ਜਨ ਨਿਰਮਲੇ ਸਹਜੇ ਸੱਚ ਸਮਾਉ ਪੌੜੀ ਪੂਰਾ ਸਤਗੁਰ ਸੇਵ ਪੂਰਾ ਪਾਇਆ ਪੂਰਾ ਕਰਮ ਧਿਆਏ ਪੂਰਾ ਸ਼ਬਦ ਮਨ ਵਸਾਇਆ ਪੂਰਾ ਗਿਆਨ ਧਿਆਨ ਮੈਲ ਚੁਕਾਇਆ ਹਰ ਸਰ ਪੀਰਤ ਜਾਣ ਮਨੁਆ ਨਹਾਇਆ ਸ਼ਬਦ ਮਰੈ ਮਨ ਮਾਰ ਧਨ ਜਣੇਂਦੀ ਮਾਇਆ ਦਰ ਸਚਿਆ ਸਚਿਆਰ ਸਚਾ ਆਇਆ ਪੁੱਛ ਨਾ ਸਕੈ ਕੋਈ ਜਾਂ ਖਸਮੈ ਭਾਇਆ ਨਾਨਕ ਸੱਚ ਸਲਾਹੇ ਲਿਖਿਆ ਪਾਇਆ ਸਲੋਕ ਮਹਲਾ ਪਹਿਲਾ ਕੁਲਹਾਂ ਦੇਂਦੇ ਬਾਬਲੇ ਲੈਂਦੇ ਵੱਡੇ ਨ ਲੱਜ ਚੂਹਾ ਖੱਡ ਨਾ ਮਾਵੇ ਟਿੱਕਲ ਬੰਨੈ ਛੱਜ ਦੇਨ ਦਵਾਈ ਸੇ ਮਰਹਿ ਜਿਨ ਕੋ ਦੇਨ ਸੇ ਜਾਹੀ ਨਾਨਕ ਹੁਕਮ ਨਾ ਜਪਈ ਕਿਥੈ ਜਾਏ ਸਮਾਹੀ ਫਸਲ ਆਹਾੜੀ ਏਕ ਨਾਮ ਸਾਵਣੀ ਸਚ ਨਾਮ ਮੈਂ ਮਹਦੂਦ ਲਿਖਾਇ ਖਸਮੇ ਕੈ ਦਰ ਜਾਏ ਦੁਨੀਆ ਕੇ ਦਰ ਕੇ ਤੜੇ ਕੀਤੇ ਆਵਹਿ ਜਾਹੀ ਕੀਤੇ ਮੰਗਹਿ ਮੰਗਤੇ ਜੀਤੇ ਮੰਗ ਮੰਗ ਜਾਹੀ ਮਹੱਲਾ ਪਹਿਲਾ ਸਾਉ ਮਨ ਹਸਤੀ ਘੋ ਗੁੜ ਖਾਵੇ ਪੰਜ ਸਹਿ ਦਾਣਾ ਖਾਈ ਡੱਕਾ ਫੂਕਾ ਖੇ ਉਡਾਵੇ ਸਾਹੀ ਗਏ ਪਛਤਾਈ ਅੰਦੀ ਫੂਕ ਮੁਈ ਦੇਵਾਨੀ ਖਸਮ ਮਿੱਟੀ ਫਿਰ ਭਾਨੀ ਅੱਧ ਗੁੱਲਾ ਚਿੜੀ ਕਾ ਚੁੱਗਣ ਗਹਿਣ ਚੜੀ ਬਿੱਲ ਲਾਈ ਖਸਮੈ ਭਾਵੈ ਉਹਾ ਚੰਗੀ ਜੇ ਕਰੇ ਖੁਦਾਏ ਖੁਦਾਏ ਸਕਤਾ ਸਿਉ ਮਾਰੇ ਸਹਿ ਮਿਰਿਆ ਸਭ ਪਿਛੈ ਪੈ ਖਾਈ ਹੋਏ ਸਤਾਣਾ ਘੁਰੈ ਨਾ ਮਾਵੇ ਸਾਹੇ ਗਿਆ ਪਛਤਾਈ ਅੰਦਾ ਕਿਸਨੂ ਬੁੱਕ ਸੁਨਾਵੇ ਖਸਮੈ ਮੂਲ ਨਾ ਭਾਵੇ ਅਕ ਸਿਉ ਪ੍ਰੀਤ ਕਰੇ ਅਕ ਕਿੱਦਾ ਅਕ ਡਾਲੀ ਬਹਿ ਖਾਈ ਖਸਮੈ ਭਾਵੇ ਉਹ ਚੰਗਾ ਜੇ ਕਰੇ ਖੁਦਾਏ ਖੁਦਾਏ ਨਾਨਕ ਦੁਨੀਆ ਚਾਰ ਦਿਹਾੜੀ ਸੁਖ ਕੀਤੇ ਦੁਖ ਹੋਈ ਗੱਲਾਂ ਵਾਲੇ ਹੈ ਨਕਨੇਰੀ ਛੱਡ ਨਾ ਸਕੈ ਕੋਈ ਮੱਖੀ ਮਿੱਠਾ ਮਰਨਾ ਜਿਨ ਤੂੰ ਰਖੈ ਤਿਨ ਨੇੜ ਨਾ ਆਵੈ ਤਿਨ ਭਉ ਸਾਗਰ ਤਰਨਾ ਪੌੜੀ ਅਗਮ ਅਗੂਚਰ ਤੂੰ ਧਣੀ ਸੱਚਾ ਅਲਖ ਅਪਾਰ ਤੂੰ ਦਾਤਾ ਸਭ ਮੰਗਤੇ ਇਕੋ ਦੇਵ ਨਹਾਰ ਜਿੰਨੀ ਸੇਵਿਆ ਤਿੰਨੀ ਸੁਖ ਪਾਇਆ ਗੁਰਮਤੀ ਵਿਚਾਰ ਇਕ ਨਾਨੂ ਪੁੱਧ ਏਵੇਂ ਭਾਵਦਾ ਮਾਇਆ ਨਾਲ ਪਿਆਰ ਗੁਰ ਕੈ ਸ਼ਬਦ ਸਲਾਹੀਐ ਅੰਤਰ ਪ੍ਰੇਮ ਪਿਆਰ ਵਿਣ ਪ੍ਰੀਤੀ ਭਗਤ ਨਾ ਹੋਵੇਈ ਵਿਣ ਸਤਗੁਰ ਨਾ ਲੱਗੇ ਪਿਆਰ ਤੂੰ ਪ੍ਰਭ ਸਭ ਤੁਧ ਸੇਵੰਦੇ ਇਕ ਢਾਡੀ ਕਰੇ ਪੁਕਾਰ ਦੇਹਦਾਨ ਸੰਤੋਖਿਆ ਸੱਚਾ ਨਾਮ ਮਿਲੈ ਆਧਾਰ ਸ਼ਲੋਕ ਮਹੱਲਾ ਪਹਿਲਾ ਰਾਤੀ ਕਾਲ ਘਟੈ ਦਿਨ ਕਾਲ ਸਿਜੈ ਕਾਇਆ ਹੋਇ ਪਰਾਲ ਵਰਤਨ ਵਰਤਿਆ ਸਰਬ ਜੰਜਾਲ ਭੁੱਲਿਆ ਚੁੱਕ ਗਿਆ ਤਪ ਤਾਲ ਅੰਧਾ ਝੱਖ ਚੱਕ ਪਇਆ ਝੇਰ ਪਿਛੈ ਰੋਵਹਿ ਲਿਹਾਵਹਿ ਪੇਰ ਬਿਨ ਬੂਜੇ ਕਿਸ ਸੂਜੈ ਨਾਹੀ ਮੋਇਆ ਰੋਹਿ ਰੁੰਦੇ ਮਰ ਜਾਹੀ ਨਾਨਕ ਖਸਮੈ ਏਵੇਂ ਭਾਵੇ ਸੇ ਮੋਏ ਜਿਨ ਚੇਤ ਨਾ ਆਵੇ ਮਹੱਲਾ ਪਹਿਲਾ ਮੂਆ ਪਿਆਰ ਪ੍ਰੀਤ ਮੋਈ ਮੂਆ ਵੈਰਵਾਦੀ ਵਨ ਗਿਆ ਰੂਪ ਵਿਣਸਿਆ ਦੁਖੀ ਦੇਹ ਰੁਲੀ ਕਿਥੋਂ ਆਇਆ ਕਹਿ ਗਿਆ ਕਿਹੋ ਨਾ ਸੀ ਉਹ ਕਿਹੋ ਸੀ ਮਾਨਮੁਖ ਗੱਲਾਂ ਗੋਈਆ ਕੀਤਾ ਚੌਰਲੀ ਨਾਨਕ ਸੱਚੇ ਨਾਮ ਬਿਨ ਸਿਰ ਖੁਰ ਪੱਤ ਪਾਟੀ ਪੌੜੀ ਅਮਰਤ ਨਾਮ ਸਦਾ ਸੁਖ ਦਾਤਾ ਅੰਤੇ ਹੋਏ ਸਖਾਈ ਬਾਜ ਗੁਰੂ ਜਗਤ ਬਹਰਾਨਾ ਨਾਮੈ ਸਾਰ ਨਾ ਪਾਈ ਸਤਗੁਰ ਸੇਵਹਿ ਸੇ ਪਰਵਾਨ ਜਿਨ ਜੋਤੀ ਜੋਤ ਮਲਾਈ ਸੋ ਸਾਹਿਬ ਸੋ ਸੇਵਕ ਤੇਹਾ ਜਿਸ ਭਾਣਾ ਮਨ ਵਸਾਈ ਆਪਣਾ ਭਾਣਾ ਕਹੋ ਕਿਨ ਸੁਖ ਪਾਇਆ ਅੰਧਾ ਅੰਧ ਕਮਾਈ ਵਿਖਿਆ ਕਦੇ ਹੀ ਰਜੈ ਨਾਹੀ ਮੂਰਖ ਭੁੱਖ ਨਾ ਜਾਈ ਦੂਜੇ ਸਭ ਕੋ ਲੱਗ ਬਗੁੱਤਾ ਬਿਨ ਸਤਗੁਰੂ ਗੂਜ ਨਾ ਪਾਈ ਸਤਗੁਰ ਸੇਵੇ ਸੋ ਸੁਖ ਪਾਏ ਜਿਸ ਨੂੰ ਕਿਰਪਾ ਕਰੇ ਰਜਾਈ ਸਲੋਕ ਮਹੱਲਾ ਪਹਿਲਾ ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਪਾਏ ਸੋ ਤਨ ਮਿੱਤਰ ਨਾ ਕਾਂਢੀਐ ਜਿਤ ਸਿਰ ਚੂਟਾ ਖਾਏ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ ਜਿਨ ਕੈ ਹਿਰਦੈ ਤੂੰ ਵਸਹਿ ਤੇ ਨਰ ਗੁਣੀ ਗਹੀਰ ਮਹੱਲਾ ਪਹਿਲਾ ਦੁਖੀ ਦੁਨੀ ਸਿਹਰੀਐ ਜਾਏ ਤਾਂ ਲੱਗੈ ਦੁਖ ਨਾਨਕ ਸੱਚੇ ਨਾਮ ਬਿਨਾ ਕਿਸੈ ਨਾ ਲੱਥੀ ਭੋਖਾ ਰੂਪੀ ਭੋਖ ਨਾ ਉਤਰੈ ਜਾਂ ਦੇਖਾਂ ਤਾਂ ਭੋਖਾ ਜੇ ਤੇ ਰਸ ਸਰੀਰ ਕੇ ਤੇ ਤੇ ਲੱਗੈ ਦੁਖ ਮਹੱਲਾ ਪਹਿਲਾ ਅੰਦੀ ਕੰਮੀ ਅੰਧ ਮਨ ਮਨ ਅੰਦੈ ਤਾਂ ਨੰਦ ਚਿੱਕੜ ਲਾਇਆ ਕਿਆ ਥੀਐ ਜਾਂ ਟੁੱਟੈ ਪੱਥਰ ਬੰਦ ਬੰਦ ਟੁੱਟਾ ਬੀੜੀ ਨਹੀਂ ਨਾ ਤੁਲਹਾ ਨਾ ਹਾਥ ਨਾਨਕ ਸੱਚੇ ਨਾਮ ਵਿਣ ਕੇਤੇ ਡੁੱਬੇ ਸਾਥ ਮਹੱਲਾ ਪਹਿਲਾ ਲਖ ਮਨ ਸੋਇ ਨਾ ਲਖ ਮਨ ਰੁਪਾ ਲਖ ਸੋਹਾ ਸਿਰ ਸਾਹ ਲਖ ਲਸ਼ਕਰ ਲਖ ਵਾਜੇ ਨੇਜੇ ਲੱਖੀ ਘੋੜੀ ਪਾਤਸ਼ਾ ਜਿਥੈ ਸ਼ਾਇਰ ਲੰਗਣਾ ਅਗਨ ਪਾਣੀ ਅਸਗਾਹ ਕੰਦੀ ਦੇਸ ਨਾ ਆਵੇ ਤਾਹੀ ਪਵੇ ਕਹਾ ਨਾਨਕ ਉਥੈ ਜਾਣੀਐ ਸਾਹ ਕਈ ਪਾਤਸ਼ਾਹ ਪੌੜੀ ਇਕ ਨਾ ਗਲੀਆਂ ਜੰਜੀਰ ਬੰਦ ਰਬਾਣੀਐ ਬੱਦੇ ਛੁੱਟਹਿ ਸੱਚ ਸੱਚ ਪਛਾਣੀਐ ਲਿਖਿਆ ਪੱਲੇ ਪਾਏ ਸੂ ਸੱਚ ਜਾਣੀਐ ਹੁਕਮੀ ਹੋਏ ਨਵੇੜ ਗਿਆ ਜਾਣੀਐ ਪਉ ਜਲ ਤਾਰਨ ਹਾਰ ਸ਼ਬਦ ਪਛਾਣੀਐ ਚੋਰ ਜਾਰ ਜੁਵਾਰ ਪੀੜੇ ਕਾਣੀਐ ਨਿੰਦਕ ਲਾਇ ਤਬਾਰ ਮਿਲੇ ਹੜਵਾਣੀਐ ਗੁਰਮੁਖ ਸੱਚ ਸਮਾਏ ਸੋ ਦਰਗਾਹ ਜਾਣੀਐ ਸ਼ਲੋਕ ਮਹੱਲਾ ਦੂਜਾ ਨਾਉ ਫਕੀਰੈ ਪਾਤਸ਼ਾਹ ਮੂਰਖ ਪੰਡਤ ਨਾਉ ਅੰਦੇ ਕਾ ਨਾਉ 파ਰਖੂ ਏਵੇਂ ਕਰੇ ਗਵਾਉ ਇਰਤ ਕਾ ਨਾਉ ਚੌਧਰੀ ਕੂੜੀ ਪੂਰੇ ਥਾਂ ਨਾਨਕ ਗੁਰਮੁਖ ਜਾਣੀ ਐ ਕਲ ਕਾ ਇਹੋ ਨਿ ਆਉ ਮਹੱਲਾ ਪਹਿਲਾ ਹਰਨਾ ਬਾਜਾਂ ਤੈ ਸਿੱਖਦਾਰਾਂ ਇਨਾ ਪੜਿਆ ਨਾਉ ਫਾਂਦੀ ਲੱਗੀ ਜਾਤ ਪਹਾਇਨ ਅੱਗੇ ਨਾਹੀ ਥਾਂ ਸੋ ਪੜਿਆ ਸੋ ਪੰਡਤ ਬੀਨਾ ਜਿਨੀ ਕਮਾਣਾ ਨਾਉ ਪੈਲ ਨੂੰ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਐ ਸ਼ਾਹ ਰਾਜੇ ਸਿੰਘੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਚਾਕਰ ਨਹੀਂ ਤਾਂ ਪਾਇਨ ਖਾਉ ਰਤ ਪਿਤ ਕੁੱਤੇ ਹੋ ਚੱਟ ਜਾਉ ਜਿੱਥੈ ਜੀਆਂ ਹੋਸੀ ਛਾਰ ਨੱਕੀ ਵੱਡੀ ਲਾ ਇਤਬਾਰ ਪੌੜੀ ਆਪੇ ਪਾਏ ਮੇਦਨੀ ਆਪੇ ਕਰਦਾ ਸਾਰ ਐ ਬਿਨ ਭਰਮ ਨਾ ਕੱਟੀਐ ਨਾਮ ਨਾ ਲੱਗੈ ਪਿਆਰ ਸਤਿਗੁਰ ਤੇ ਭਉ ਉਪਜੈ ਪਾਈਐ ਮੋਖ ਦੁਆਰ ਭੈ ਤੇ ਸਹਿਜ ਪਾਈਐ ਮਿਲ ਜੋਤੀ ਜੋਤਿ ਅਪਾਰ ਭੈ ਤੇ ਭੈਜਲ ਲੰਗੀਐ ਗੁਰਮਤੀ ਵਿਚਾਰ ਭੈ ਤੇ ਨਿਰਪੋ ਪਾਈਐ ਜਿਸ ਦਾ ਅੰਤ ਨਾ ਪਾਰ ਆਵਾਰ ਮਨਮੁਖ ਭੈ ਕੀ ਸਾਰ ਨਾ ਜਾਣਨੀ ਤ੍ਰਿਸ਼ਨਾ ਜਲ ਤੇ ਕਰਹਿ ਪੁਕਾਰ ਨਾਨਕ ਨਾਮੈ ਹੀ ਤੇ ਸੁਖ ਪਾਇਆ ਗੁਰਮਤੀ ਉਰ ਧਾਰ ਸ਼ਲੋਕ ਮਹੱਲਾ ਪਹਿਲਾ ਰੂਪੈ ਕਮੈ ਦੂਸਤੀ ਭੁਖੈ ਸਾਧੈ ਗੰਡ ਲੱਭੈ ਮਾਲੈ ਕੁਲ ਮਿਲ ਮਿਚਲ ਊਂਗਾ ਸੌੜ ਪਲੰਗ ਭੌਂ ਕਹਿ ਕੋਪ ਖੁਵਾਰ ਹੋਏ ਫੱਕੜ ਪਿੱਟੇ ਅੰਦ ਚੁਪੈ ਚੰਗਾ ਨਾਨਕਾ ਵਿਣ ਨਾਵੇਂ ਮੋਹੇ ਗੰਧ ਮਹੱਲਾ ਪਹਿਲਾ ਰਾਜਮਾਲ ਰੂਪ ਜਾਤ ਜੋ ਬਨ ਪੰਜੇ ਠੱਗ ਇੰਨੀ ਠੱਗੀ ਜਗ ਠੱਗਿਆ ਕਿਨੈ ਨਾ ਰੱਖੀ ਲੱਜ ਇਨਾ ਠੱਗਣ ਠੱਗ ਸੇ ਜੇ ਗੁਰ ਕੀ ਪੈਰੀ ਪਾਏ ਨਾਨਕ ਕਰਮਾਂ ਬਾਹਰੇ ਹੋਰ ਕੀਤੇ ਮੁਠੇ ਜਾਹੇ ਪੌੜੀ ਪੜਿਆ ਲੇਖੇਦਾਰ ਲੇਖਾ ਮੰਗੀਐ ਵਿਣਨਾਵੇਂ ਕੂੜਿਆਰ ਔਖਾ ਤੰਗੀਐ ਆਉ ਕਟ ਰੁੱਦੇ ਰਾਹਾ ਗਲੀਆਂ ਰੋਕੀਆਂ ਸੱਚਾ ਵੀ ਪ੍ਰਵਾਹ ਸ਼ਬਦ ਸੰਤੋਖੀਆਂ ਗਹਿਰ ਗੰਭੀਰ ਅਥਾਹ ਹਾਥ ਨਾ ਲੱਭਈ ਮੋਹੇ ਮੋਹੇ ਝੋਟਾਂ ਖਾਹੂ ਵਿਣ ਗੁਰ ਕੋਏ ਨਾ ਸੁੱਟਸੀ ਪਤ ਸੇਤੀ ਕਰ ਜਾਹੋ ਨਾਮ ਵਖਾਣੀਐ ਹੁਕਮੀ ਸਾਗਰਾ ਤੇਂਦਾ ਜਾਣੀਐ ਸਲੋਕ ਮਹੱਲਾ ਪਹਿਲਾ ਪਾਉਣੈ ਪਾਣੀ ਅਗਨੀ ਜੀਓ ਤਿਨ ਕਿਆ ਖੁਸ਼ੀਆਂ ਕਿਆ ਪੀੜ ਧਰਤੀ ਪਾਤਾਲੀ ਆਕਾਸੀ ਇਕ ਦਰ ਰਹਿਨ ਵਜੀਰ ਇਕਨਾ ਵੱਡੀ ਯਾਰ ਜਾ ਇਕ ਮਰ ਹੋਏ ਜਹੀਰ ਇਕ ਦੇਖਾਹੇ ਨੁਖਟੈ ਨਾਹੀ ਇਕ ਸਦਾ ਫਿਰਹਿ ਫਕੀਰ ਹੁਕਮੀ ਸਾਜੇ ਹੁਕਮੀ ਧਾਹੇ ਏਕ ਚਸੇ ਮਹਿ ਲਖ ਸਭ ਕੋ ਨੱਥੈ ਨੱਥਿਆ ਬਖਸ਼ੇ ਤੂੜੇ ਨਾਥ ਵਰਨਾ ਚਿਹਨਾ ਬਾਹਰਾ ਲੇਖੇ ਬਾਜ ਅਲਖ ਕਿਉ ਕਥੀਐ ਕਿਉ ਆਖੀਐ ਜਾਪੈ ਸਚੋ ਸੱਚ ਕਰਨਾ ਕਥਨਾ ਕਾਰ ਸਭ ਨਾਨਕ ਆਪ ਅਕਥ ਅਕਥ ਕੀ ਕਥਾ ਸੁਣੇ ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ ਮਹੱਲਾ ਪਹਿਲਾ ਅਜਰ ਜਰੈ ਤਾਂ ਨਉ ਕੁੱਲ ਬੰਦ ਪੂਜੈ ਪ੍ਰਾਣ ਹੋਵੈ ਥਿਰ ਕੰਦ ਕਹਾਂ ਤੇ ਆਇਆ ਕਹਾਂ ਇਹ ਜਾਣ ਜੀਵਤ ਮਰਤ ਰਹੈ ਪਰਵਾਨ ਹੁਕਮੈ ਬੂਝੈ ਤਤ ਪਛਾਣੈ ਏਉ ਪ੍ਰਸਾਦ ਗੁਰੂ ਤੇ ਜਾਣੈ ਹੁੰਦਾ ਫੜੀ ਅਗ ਨਾਨਕ ਜਾਣੈ ਨਾ ਹੋ ਨਾ ਮੈਂ ਜੂਨੀ ਪਾਣ ਪੌੜੀ ਪੜਿਆ ਨਾਮ ਸਲਾਹ ਹੋਰ ਗੁੱdni ਮਿੱਥਿਆ ਬਿਨ ਸੱਚੇ ਵਾਪਾਰ ਜਨਮ ਬਿਰਥਿਆ ਅੰਤ ਨਾ ਪਾਰਾ ਵਾਰ ਨਾ ਕਿਨਹੀ ਪਾਇਆ ਸਭ ਜਗ ਗਰਭ ਗੁਵਾਰ ਤਿੰਨ ਸੱਚ ਨਾ ਪਾਇਆ ਚੱਲੇ ਨਾਮ ਵਸਾਰ ਤਾਵਣ ਤਤਿਆ ਬਲਦੀ ਅੰਦਰ ਤੇਲ ਦੁਬਦਾ ਘਤਿਆ ਆਇਆ ਉੱਠੀ ਖੇਲ ਫਿਰੈ ਉਵਤਿਆ ਨਾਨਕ ਸਚੈ ਮੇਲ ਸਚੈ ਰਤਿਆ ਸਲੋਕ ਮਹੱਲਾ ਪਹਿਲਾ ਪਹਿਲਾ ਮਾਸੂਹ ਨਿਮਿਆ ਮਾਸੈ ਅੰਦਰ ਵਾਸ ਜਿਉ ਪਾਏ ਮਾਸ ਮੂਹੇ ਮਿਲਿਆ ਹੱਡ ਚੰਮ ਤਨ ਮਾਸ ਮਾਸੂਹ ਬਾਹਰ ਕੱਢਿਆ ਮੰਮਾ ਮਾਸ ਗਰਾਸ ਮੂਹ ਮਾਸੈ ਕਾ ਜੀਵ ਮਾਸੈ ਕੀ ਮਾਸੈ ਅੰਦਰ ਸਾਸ ਵੱਡਾ ਹਵਾ ਵਿਆਹਿਆ ਘਰ ਲੈ ਆਇਆ ਮਾਸ ਮਾਸੋਂ ਹੀ ਮਾਸਿ ਉਪਜੈ ਮਾਸੋਂ ਸਭੋ ਸਾਖ ਸਤਿਗੁਰ ਮਿਲਿਆ ਹੁਕਮੁ 부ਝੀਐ ਤਾਂ ਕੋ ਆਵੈ ਰਾਸ ਆਪ ਛੁੱਟੇ ਨਹਿ ਛੂਟੀਐ ਨਾਨਕ ਬਚਨ ਬਣਾਸ ਮਹੱਲਾ ਪਹਿਲਾ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ ਕੌਣ ਮਾਸ ਕੌਣ ਸਾਗ ਕਹਾਵੇ ਕਿਸਮਹਿ ਪਾਪ ਸੁਮਾਣੀ ਗੈਂਡਾ ਮਾਰ ਹੋਮ ਜਗਤੀਏ ਦੇਵਤਿਆਂ ਕੀ ਬਾਣੀ ਮਾਸ ਛੋੜ ਬੈਸ ਨੱਕ ਪਕੜਹਿ ਰਾਤੀ ਮਾਨਸ ਖਾਣੇ ਫੜ ਕਰ ਲੋਕਾਂ ਨੂੰ ਦਿਖਲਾਵੇ ਗਿਆਨ ਧਿਆਨ ਨਹੀਂ ਸੂਜੈ ਨਾਨਕ ਅੰਦੇ ਸਿਓ ਕਿਆ ਕਹੀਐ ਕਹ ਨਾ ਕਹਿਆ ਬੂਝੈ ਅੰਦਾ ਸੁਹੀ ਜੇ ਅੰਧ ਕਮਾਵੇ ਤਿਸ ਹਿਰਦੈ ਸੇ ਲੋਚੜ ਨਾਹੀ ਮਾਤ ਪਿਤਾ ਕੀ ਰਖਤ ਨਿਪੰਨੇ ਮੱਛੀ ਮਾਸ ਨਾ ਖਾਹੀ ਇਸਤਰੀ ਪੁਰਖ ਹੈ ਜਾਂ ਇਸ ਮੇਲਾ ਉਥੈ ਮੰਦ ਕਮਾਹੀ ਮਾਸੂ ਨਿਮੇ ਮਾਸੂ ਜੰਮੇ ਹਮ ਮਾਸੈ ਕੇ ਪਾਂਡੇ ਗਿਆਨ ਧਿਆਨ ਕਸ ਸੂਜੈ ਨਾਹੀ ਚਤਰ ਕਹਾਵੇ ਪਾਂਡੇ ਬਾਹਰ ਕਾ ਮਾਸ ਮੰਦਾ ਸੁਆਮੀ ਘਰ ਕਾ ਮਾਸ ਚੰਗੇਰਾ ਜੀ ਜੰਤ ਸਭ ਮਾਸੋ ਹੋਏ ਜੀਏ ਲਿਆ ਵਾਸੇਰਾ ਅਪਖ ਭਕੈ ਭਖ ਤਜ ਛੋੜੈ ਅੰਧ ਗੁਰੂ ਜਿਨ ਕੇਰਾ ਮਾਸੋ ਨਿੰਮੇ ਮਾਸੋ ਜੰਮੇ ਹਮ ਮਾਸੈ ਕੇ ਭਾਂਡੇ ਗਿਆਨ ਧਿਆਨ ਕਸ ਸੂਜੈ ਨਾਹੀ ਚਤਰ ਕਹਾਵੇਂ ਪਾਂਡੇ ਮਾਸ ਪ੍ਰਾਣੀ ਮਾਸ ਕ ਤੇਬੀ ਚਹੋਂ ਜੁਗ ਮਾਸ ਕਮਾਣਾ ਜੱਜ ਕਾਜ ਵਿਆਹ ਸੁਹਾਵੇ ਉਥੈ ਮਾਸ ਸਮਾਣਾ ਇਸਤਰੀ ਪੁਰਖ ਨਿਪਜੈ ਮਾਸੋਂ ਪਾਤ ਚਾਹ ਸੁਲਤਾਨਾ ਜੇ ਉਹ ਦਿੱਸਹਿ ਨਰਕ ਜਾਂਦੇ ਤਾਂ ਓਨ ਕਾ ਦਾਨ ਨਾ ਲੈਣਾ ਦੇਂਦਾ ਨਰਕ ਸੁਰਗ ਲੈਂਦੀ ਦੇਖੋ ਇਹੋ ਢੀਹਾਣਾ ਆਪ ਨਾ ਬੂਝੈ ਲੋਕ ਬੁਝਾਏ ਪਾਂਡੇ ਖਰਾ ਸਿਆਣਾ ਪਾਂਡੇ ਤੂੰ ਜਾਣੈ ਹੀ ਨਹੀਂ ਕਿੱਥੋਂ ਮਾਸ ਉਪੰਨਾ ਤੋਇਹੁ ਅਨਕ ਮਾਦ ਕਪਾਹ ਤੋਇਹੁ ਤਰੇ ਭਵਨ ਗੰਨਾ ਤੋ ਆ ਆਖੈ ਹੋ ਬੋ ਬਿਦਹਛਾ ਤੋ ਐ ਬਹੁਤ ਬੇਕਾਰਾ ਏ ਤੇ ਰਸ ਛੋੜ ਹੋਇ ਸੰਨਿਆਸੀ ਨਾਨਕ ਕਹਿ ਵਿਚਾਰਾ ਪੌੜੀ ਹਉ ਕਿਆ ਆਖਾਂ ਇੱਕ ਜੀਬ ਤੇਰਾ ਅੰਤ ਨਾ ਕਿਨਹੀ ਪਾਇਆ ਸੱਚਾ ਸ਼ਬਦ ਵਿਚਾਰ ਸੇ ਤੁਝ ਹੀ ਮਾਹੇ ਸਮਾਇਆ ਇੱਕ ਭਗਵਾ ਵੇਸ ਕਰ ਭਰਮ ਦੇ ਵਿਣ ਸਤਗੁਰ ਕਿਨੈ ਨਾ ਪਾਇਆ ਦੇਸ ਦਸੰਤਰ ਭਵਤ ਕੇ ਤੋਜ ਅੰਦਰ ਆਪ ਲੁਕਾਇਆ ਗੁਰ ਕਾ ਸ਼ਬਦ ਰਤਨ ਹੈ ਕਰ ਚਾਨਣ ਆਪ ਦਿਖਾਇਆ ਆਪਣਾ ਆਪ ਪਛਾਣਿਆ ਗੁਰਮਤੀ ਸੱਚ ਸਮਾਇਆ ਆਵਾ ਗੋਣ ਬਜਾਰੀਆ ਬਾਜਾਰ ਜਿੰਨੀ ਰਚਾਇਆ ਇੱਕ ਥਿਰ ਸੱਚਾ ਸਲਾਹਣਾ ਜਿਨ ਮਨ ਸੱਚਾ ਭਾਇਆ ਸਲੋਕ ਮਹੱਲਾ ਪਹਿਲਾ ਨਾਨਕ ਮਾਇਆ ਕਰਮ ਬਿਰਖ ਫਲ ਅੰਮ੍ਰਿਤ ਫਲ ਵਿਸ ਸਭ ਕਾਰਨ ਕਰਤਾ ਕਰੇ ਜਿਸ ਖਵਾਲੇ ਤਿਸ ਮਹੱਲਾ ਦੂਜਾ ਨਾਨਕ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਝਾਲ ਇੰਨੀ ਜਲੀ ਨਾਮ ਵਸਾਰਿਆ ਇਕ ਨਾ ਚੱਲਿਆ ਨਾਲ ਕੌੜੀ ਸਿਰ ਸਿਰ ਹੋਏ ਨਾ ਬੇੜ ਹੁਕਮ ਚਲਾਇਆ ਤੇਰੇ ਹੱਥ ਨ ਬੇੜ ਤੂੰ ਹੈ ਮਨ ਭਾਇਆ ਕਾਲ ਚ ਲਾਏ ਬੰਨ ਕੋਈ ਨ ਰਖਸੀ ਜਰ ਜਰਵਾਣਾ ਕੰਨ ਚੜਿਆ ਨੱਚਸੀ ਸਤ ਗੁਰੂ ਬੋਹਤ ਬੇੜ ਸੱਚਾ ਰਖਸੀ ਅਗਨ ਪਖ ਹੈ ਪੜਹਾੜ ਹਨ ਦਿਨ ਪਖ ਸੀ ਫਾਠਾ ਚੁਗੈ ਚੋਗ ਹੁਕਮਿ ਛਟਿ ਸੇ ਕਰਤਾ ਕਰੇ ਸੋ ਹੋਗ ਕੂੜਨ ਖੁੱਟ ਸੇ ਸਲੋਕ ਮਹੱਲਾ ਪਹਿਲਾ ਕਰਮਹਿ ਕਰਿ ਦਿਖਾਈ ਦੇ ਸੋ ਸਤਿਗੁਰ ਪੁਰਖ ਸੁਜਾਨ ਪੰਜ ਸ਼ਬਦ ਧੁਨਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ ਦੀਪ ਲੋਪਾ ਤਾਲ ਤਹਿ ਖੰਡ ਮੰਡਲ ਹੈ ਰਾਨ ਤਾਰ ਘੋਰ ਬਾਜਿੰਤਰ ਤਹਿ ਸਾਚ ਤਖਤ ਸੁਲਤਾਨ ਸੁਖਮਨ ਕਹਿ ਘਰ ਰਾਗ ਸੁਣ ਸੁਣ ਮੰਡਲ ਲਿਵ ਲਾਈ ਕਥ ਕਥਾ ਵਿਚਾਰੀਐ ਮਨ ਸਾ ਮਨਹਿ ਸਮਾਈ ਉਲਟ ਕਮਲ ਅੰਮ੍ਰਿਤ ਭਰਿਆ ਇਹੋ ਮਨ ਕਤਹ ਨਾ ਜਾਏ ਅਜੱਪਾ ਜਾਪਨਾ ਵਿਸਰੈ ਆਦ ਜੁਗਾਦ ਸਮਾਈ ਸਭ ਸਖੀਆਂ ਪੰਚੇ ਮਿਲੇ ਗੁਰਮਖਿ ਨਿਜ ਘਰ ਵਾਸ ਸ਼ਬਦ ਖੋਜ ਇਹੋ ਘਰ ਲਹਿ ਨਾਨਕ ਤਾਂ ਕਾ ਦਾਸ ਮਹੱਲਾ ਪਹਿਲਾ ਚਿਲ ਮਿਲ ਬਿਸਿਆਰ ਦੁਨੀਆ ਪਾਨੀ ਕਲੂਬ ਅਕਲ ਮਨ ਗੂਰ ਨਾ ਮਾਨੀ ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ ਏਕ ਚੀਜ਼ ਮੁਝੈ ਦੇਹ ਅਵਰ ਜ਼ਹਿਰ ਚੀਜ਼ ਨਾ ਪਹਾਇਆ ਪ੍ਰਾਪ ਖਾਮ ਪੂਜੈ ਹਕਮਤ ਖੁਦਾਇਆ ਮਨ ਤਵਨ ਤੂੰ ਕੁਦਰਤੀ ਆਇਆ ਸਾਗ ਨਾਨਕ ਦੇਵਾਨ ਮਸਤਾਨਾ ਨਿਤ ਚੜੈ ਸਵਾਇ ਆਤਸ ਦੁਨੀਆ ਖੁਨਕ ਨਾਮ ਖੁਦਾਇ ਪੌੜੀ ਨਵੀਂ ਮੁਹੱਲਾ ਪੰਜਵਾ ਸਭੋ ਵਰਤੈ ਚਲਤ ਚਲਤ ਵਖਾਣਿਆ ਪਾਰ ਬ੍ਰਹਮ ਪਰਮੇਸ਼ਰ ਗੁਰਮੁਖ ਜਾਣਿਆ ਲਥੇ ਸਭ ਵਿਕਾਰ ਸ਼ਬਦ ਨੀਸ਼ਾਣਿਆ ਸਾਧੂ ਸੰਗ ਉਧਾਰ ਭੈ ਨਿਕਾਣਿਆ ਸਿਮਰ ਸਿਮਰ ਦਾ ਤਾਰ ਸਭ ਰੰਗ ਮਾਣਿਆ ਪ੍ਰਗਟ ਭਇਆ ਸੰਸਾਰ ਮਿਹਰ ਛਾਵਾਨਿਆ ਆਪੇ ਬਖਸ਼ ਮਲਾਏ ਸਦ ਕੁਰਬਾਨਿਆ ਨਾਨਕ ਲਏ ਮਲਾਏ ਖਸਮੇ ਭਾਣਿਆ ਸ਼ਲੋਕ ਮਹੱਲਾ ਪਹਿਲਾ ਤਨ ਸੂ ਕਾਗਦ ਕਲਮ ਧਨ ਤਨ ਭਾਂਡਾ ਤਨ ਮਸ ਤਨ ਨੇ ਖਾਰੀ ਨਾਨਕਾ ਜਿਨ ਨਾਮ ਲਖਾਇਆ ਸੱਚ ਮਹੱਲਾ ਪਹਿਲਾ ਆਪੇ ਪੱਟੀ ਕਲਮੇ ਆਪ ਉੱਪਰ ਲੇਖ ਭੇ ਤੂੰ ਏਕੋ ਕਹੀਐ ਨਾਨਕਾ ਦੂਜਾ ਕਾਹੇ ਕੂ ਪੌੜੀ ਤੂੰ ਆਪੇ ਆਪ ਵਰਤਦਾ ਆਪ ਬਣਤ ਬਣਾਈ ਤੁਧ ਪਿਰੰਦੂਜਾ ਕੋ ਨਹੀਂ ਤੂੰ ਰਹਿ ਆਸਮਾਈ ਤੇਰੀ ਗਤ ਮਿਤ ਤੂੰ ਹੈ ਜਾਣਦਾ ਤਉ ਦੇ ਕੀਮਤ ਪਾਈ ਤੂੰ ਅਲਾਖ ਅਗੋਚਰ ਅਗੰਮ ਹੈ ਗੁਰਮਤਿ ਦੇਖਾਈ ਅੰਤਰ ਅਗਿਆਨ ਦੁਖ ਭਰਮ ਹੈ ਗੁਰ ਗਿਆਨ ਗਵਾਈ ਜਿਸ ਕਿਰਪਾ ਕਰਹਿ ਤਿਸ ਮੇਲ ਲੈ ਸੋ ਨਾਮ ਧਿਆਈ ਤੂੰ ਕਰਤਾ ਪੁਰਖ ਅਗੰਮ ਹੈ ਰਵਿਆ ਸਭ ਠਾਈ ਜਿਤ ਤੂੰ ਲਾਏ ਸਚਿਆ ਤਿਤ ਕੋ ਲੱਗੈ ਨਾਨਕ ਗੁਣ ਗਾਈ シュだ